ਜਗਜੀਤ ਸਿੰਘ ਸੈਨਾ ਜੀ, ਪਿੰਡ ਧਨੌਲਾ। ਫਸਲਾਂ ਦਾ ਇਹਦੇ ਲਈ ਬਹੁਤ ਨੁਕਸਾਨ ਸੀਗਾ ਜੀ। ਧੁੱਪ ਪੈਣ ਦੇ ਨਾਲ ਜਿਹੜੀ ਗਰਮੈਸ਼ ਪੈਦਾ ਹੋ ਜਾਂਦੀ ਹੈ, ਜੋ ਗਰਮੈਸ਼ ਆ ਉਹ ਕਣਕ ਦੀ ਫਸਲ ਵਾਸਤੇ ਨੁਕਸਾਨਦੇਹ ਆ, ਕਿਉਂਕਿ ਉਹਦੇ 'ਚ ਬਿਮਾਰੀ ਲੱਗ ਜਾਂਦੀ ਆ। ਬਿਮਾਰੀ ਲੱਗਣ ਦੇ ਕਾਰਨ ਜਿਹੜੀ ਕਣਕ ਆ, ਫਸਲ ਆ, ਇਹ ਗਰੋਥ ਨਹੀਂ ਕਰਦੀ। ਸੋ ਜਿਹੜੀ ਬਾਰਿਸ਼ ਹੋਈ ਆ, ਬਾਰਿਸ਼ ਦੇ ਨਾਲ ਫਸਲ ਮਤਲਬ ਕਿ ਗਰੋਥ ਵੀ ਕਰੂਗੀ, ਇਹਦੇ ਝਾੜ 'ਚ ਵੀ ਕਾਫੀ ਵਾਧਾ ਹੋ ਜਾਣਾ ਤੇ ਬਿਮਾਰੀਆਂ ਤੋਂ ਵੀ ਬਚ ਜਾਣੀ ਆ। ਤੇ ਜਿਹੜੇ ਸਾਡੇ ਕਿਸਾਨ ਵੀਰ ਨੇ, ਜਿਵੇਂ ਉਹਨਾਂ ਨੇ ਕਈਆਂ ਨੇ ਪਾਣੀ ਨਹੀਂ ਸੀ ਲਾਇਆ ਜਾਂ ਹਜੇ ਯੂਰੀਆ ਲਾਉਣਾ ਰਹਿੰਦਾ ਸੀ ਉਹਨਾਂ ਦਾ, ਤਾਂ ਮਤਲਬ ਕਿ ਉਹ ਯੂਰੀਆ ਲਾਉਣ ਦੀ ਹੁਣ ਲੋੜ ਨਹੀਂ। ਜਿੰਨਾ ਵੀ ਫਸਲ ਤੇ ਮਿੱਟੀ ਘੱਟਾ ਸੀ ਜਾਂ ਛੋਟੀ ਮੋਟੀ ਬਿਮਾਰੀ ਸੀ, ਉਹ ਬਾਰਿਸ਼ ਦੇ ਨਾਲ ਖਤਮ ਹੋ ਜਾਣੀ ਹੈ।
ਜਿਹੜੀ ਹੁਣ ਬਾਰਿਸ਼ ਪਈ ਹੈਗੀ, ਇਹਦੇ ਨਾਲ ਅ, ਫਸਲਾਂ ਤੇ ਵੀ ਆਹ ਮਤਲਬ ਆਪਣਾ ਸਬਜ਼ੀਆਂ ਤੇ ਜਾਂ ਆਪਾਂ ਕਹਿੰਦੇ ਕਣਕ ਤੇ, ਅ, ਆਪਣੇ ਸਰੋਂ ਤੇ, ਇਹਦੇ ਵੀ ਆਪਾਂ ਨੂੰ ਫਾਇਦੇਮੰਦ ਆ ਜੀ?
ਹਾਂਜੀ, ਤੇ ਲਗਭਗ ਹੀ ਫਸਲ ਤੇ ਫਾਇਦੇਮੰਦ ਆ ਜੀ ਇਹ। ਕਿਸੇ ਵੀ ਫਸਲ ਦਾ ਹਾਲੇ ਕੋਈ ਨੁਕਸਾਨ ਨਹੀਂ ਬਾਰਿਸ਼ ਦਾ। ਜੇ ਤਾਂ ਮਤਲਬ ਕਿ ਫਸਲ ਪੱਕੀ ਤੇ ਬਾਰਿਸ਼ ਪੈਂਦੀ ਜੀ, ਫਿਰ ਉਹਦੇ ਨੁਕਸਾਨ ਹੋ ਜਾਂਦੇ ਨੇ, ਤੇ ਜਾਂ ਜਦੋਂ ਕੋਈ ਉਹਨੂੰ ਬੂਰ ਆਉਂਦਾ ਫਸਲ ਨੂੰ, ਉਦੋਂ ਨੁਕਸਾਨ ਹੋ ਜਾਂਦਾ। ਫਿਲਹਾਲ ਹਜੇ ਕੋਈ ਨੁਕਸਾਨ ਨਹੀਂ, ਹਜੇ ਫਾਇਦਾ ਹੀ ਫਾਇਦਾ ਜੀ।
ਜੇ ਆਪਾਂ ਕਹਿ ਦਈਏ ਤਾਂ ਵੀ ਜੇ ਠੰਡ ਵਧੂਗੀ ਤਾਂ ਹੀ ਫਸਲ ਜ਼ਿਆਦਾ ਹੋਊਗੀ।
ਹਾਂਜੀ ਹਾਂਜੀ, ਕਣਕ ਦਾ ਤਾਂ ਇਹੀ ਹੈ ਜੀ, ਜਿੰਨੀ ਠੰਡ ਜ਼ਿਆਦਾ ਪੈਣੀ ਹੈ, ਝਾੜ ਵੀ ਓਨਾ ਜ਼ਿਆਦਾ ਵਧਣਾ ਜੀ। ਦੇਖੋ ਜੀ, ਚਾਈਨਾ ਡੋਰ ਇੱਕ ਬਹੁਤ ਹੀ ਮਤਲਬ ਕਿ ਖਤਰਨਾਕ ਡੋਰ ਆ, ਜਿਹੜੀ ਕਿ ਇੱਕ ਪਲਾਸਟਿਕ ਡੋਰ ਆ ਜੀ। ਬੱਚੇ ਅੱਜ ਬਸੰਤ ਪੰਚਮੀ ਦੇ ਤਿਉਹਾਰ ਤੇ ਕਾਫੀ ਪਤੰਗ ਚੜਾਉਂਦੇ ਨੇ। ਸੋ ਅੱਜ ਕੁਦਰਤ ਨੇ ਜਿਹੜੀ ਕਿਰਪਾ ਕੀਤੀ ਵੀ ਬਾਰਿਸ਼ ਹੋਣ ਕਰਕੇ ਜਿਹੜੇ ਉਹ ਪਤੰਗ ਨੇ ਕਾਫੀ ਗਿਣਤੀ 'ਚ ਘੱਟ ਉੱਡਣਗੇ, ਤੇ ਜਿਹੜੀ ਡੋਰ ਆ ਉਹਦਾ ਪਸਾਰਾ ਨਹੀਂ ਵਧੂਗਾ। ਉਹ ਕੋਈ ਪੰਛੀ ਜਾਂ ਪਸ਼ੂ ਜਾਂ ਕੋਈ ਇਨਸਾਨੀ ਜੀਵ ਮਤਲਬ ਕਿ ਉਹਦਾ ਸ਼ਿਕਾਰ ਨਹੀਂ ਹੋਊਗਾ, ਕਿਉਂਕਿ ਜਦੋਂ ਜ਼ਿਆਦਾ ਪਤੰਗ ਉੱਡਦੇ ਨੇ ਤਾਂ ਜਿਹੜਾ ਡੋਰਾਂ ਦਾ ਜਾਲ ਆ ਉਹ ਕਾਫੀ ਵਿਛ ਜਾਂਦਾ, ਤੇ ਉਹਦੇ 'ਚ ਜਿਹੜੇ ਇਨਸਾਨਾਂ ਦੇ ਕਈ ਵਾਰੀ ਦੇਖਦੇ ਹਾਂ ਜੀ ਆਪਾਂ ਤੁਹਾਡੇ ਚੈਨਲਾਂ ਰਾਹੀਂ ਵੀ ਕਿਸੇ ਦੀ ਗਰਦਨ ਕੱਟੀ ਜਾਂਦੀ ਜੀ, ਕਿਸੇ ਦਾ ਕੰਨ ਕੱਟਿਆ ਜਾਂਦਾ, ਕਿਸੇ ਦਾ ਨੱਕ ਕੱਟਿਆ ਜਾਂਦਾ ਜੀ, ਕਈ ਪੰਛੀਆਂ ਦੀਆਂ ਗਰਦਨਾਂ ਕੱਟੀਆਂ ਜਾਂਦੀਆਂ ਜਾਂ ਉਹਨਾਂ ਦੇ ਖੰਭ ਕੱਟੇ ਜਾਂਦੇ ਆ ਜੀ, ਜਾਂ ਪਸ਼ੂਆਂ ਦੇ ਵਿਚਾਰਿਆਂ ਦੇ ਫਿਰ ਜਾਂਦੇ, ਉਹ ਬੇਜ਼ਬਾਨ ਨੇ, ਉਹ ਕਿਸੇ ਨੂੰ ਬੋਲ ਕੇ ਨਹੀਂ ਕਹਿ ਸਕਦੇ। ਸੋ ਇਸ ਵਾਸਤੇ ਸਾਨੂੰ ਇਨਸਾਨਾਂ ਨੂੰ ਵੀ ਇਹ ਚੀਜ਼ ਦਾ ਚਾਹੀਦਾ ਥੋੜ੍ਹਾ ਜਿਹਾ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ ਜੋ ਮਨੁੱਖੀ ਜਾਨਾਂ ਲਈ ਜਾਂ ਮਤਲਬ ਕਿ ਪਸ਼ੂ ਪੰਛੀਆਂ ਦੇ ਜਾਨਾਂ ਲਈ ਖਤਰਨਾਕ ਹੋਵੇ। ਔਰ ਬਾਕੀ ਮੈਂ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਆਹ ਪੁਰਬ ਆ, ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਆਹ ਪੁਰਬ ਦੀ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜਿੱਥੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਪੰਜਾਬੀ ਭਰਾ ਬੈਠੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵੀਰ ਸਿੰਘ ਜੀ ਲੱਖਾ, ਪਿੰਡ ਧਨੌਲਾ ਜੀ। ਜਿਹੜੀ ਧੁੱਪ ਪੈ ਰਹੀ ਸੀ, ਉਹਦੇ ਨਾਲ ਗਰਮੈਸ਼ ਵੱਧ ਗਈ ਸੀ ਜੀ ਬਹੁਤ ਜ਼ਿਆਦਾ। ਇਹਦੇ ਨਾਲ ਗਰਮੈਸ਼ ਦੇ ਕਾਰਨ ਫਸਲ ਦੀ ਗਰੋਥ ਰੁਕ ਜਾਂਦੀ ਆ ਤੇ ਅੱਗੇ ਵਧਣਾ ਰੁਕ ਜਾਂਦੀ ਆ ਫਸਲ, ਤੇ ਫਸਲ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਜਿਨ੍ਹਾਂ ਕਾਰਨ ਆਪਾਂ ਨੂੰ ਕੀਟਨਾਸ਼ਕ ਦਵਾਈਆਂ ਛਿੜਕਣੀਆਂ ਪੈਂਦੀਆਂ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਵਰਤਣੇ ਪੈਂਦੇ ਨੇ। ਤੇ ਜਾਣੀ ਇਹਨਾਂ ਦਾ ਜੋ ਧੁੱਪ ਪਈ ਆ, ਗਰਮੈਸ਼ ਪੈ ਰਹੀ ਆ, ਇਹਦੇ ਨਾਲ ਝਾੜ ਦਾ ਵੀ ਬਹੁਤ ਜ਼ਿਆਦਾ ਆਪਾਂ ਨੂੰ ਘਾਟਾ ਪੈਂਦਾ ਗਾ ਜੀ, ਨੁਕਸਾਨ ਹੀ ਨੁਕਸਾਨ ਆ ਜੀ ਇਹਦਾ।
ਜਿਹੜਾ ਹੁਣ ਮੀਂਹ ਪਿਆ ਗਾ, ਇਹਦਾ ਆਪਾਂ ਨੂੰ ਕੀ ਫਾਇਦੇ ਨੇ ਫਸਲਾਂ ਨੂੰ?
ਇਹਦਾ ਬਹੁਤ ਜ਼ਿਆਦਾ ਫਾਇਦਾ ਜੀ। ਇਹਦਾ ਇੱਕ ਤਰ੍ਹਾਂ ਦਾ ਬਸ ਮਾਲਕ ਨੇ ਆਪਣੇ ਫਸਲਾਂ ਵਾਸਤੇ ਤਾਂ ਮਿਹਰ ਕਰ ਦਿੱਤੀ ਹੈ। ਇਹਦੇ ਨਾਲ ਫਸਲ ਦਾ ਝਾੜ ਵੀ ਵਧੂਗਾ ਤੇ ਜੇ ਫਸਲ ਦੇ ਉੱਤੇ ਜੋ ਮਿੱਟੀ ਘੱਟਾ ਜਾਂ ਕੋਈ ਬਿਮਾਰੀ ਵਗੈਰਾ ਜੰਮਣੀ ਆ, ਉਹ ਵੀ ਸਭ ਕੁਛ ਇਹਨਾਂ ਮੀਂਹ ਨੇ ਧੋ ਕੇ ਥੱਲੇ ਰੱਖ ਦਿੱਤਾ ਤੇ ਜਾਣੀ ਇਹ ਫਸਲ ਨੂੰ ਪੂਰਾ ਫਾਇਦਾ ਹੋ ਗਿਆ। ਇਹਦੇ ਨਾਲ ਗਰੋਥ ਵੀ ਵਧੂਗੀ ਤੇ ਠੰਡ ਵੀ ਵਧੂਗੀ, ਜਿਸ ਦੇ ਕਾਰਨ ਆਪਣੇ ਝਾੜ ਵਿੱਚ ਵੀ ਵਾਧਾ ਹੋਵੇਗਾ ਤੇ ਬਹੁਤ ਜ਼ਿਆਦਾ ਫਾਇਦਾ ਜੀ ਇਹਦਾ। ਹਾਂ ਜੀ ਹਾਂ, ਯੂਰੀਆ ਵੀ ਫਾਇਦਾ ਕਰੂ ਜੀ। ਬਾਕੀ ਇਹ ਹਰ ਇੱਕ ਫਸਲ ਨੂੰ ਫਾਇਦੇਮੰਦ ਆ। ਪਾਣੀ ਦੀ ਪਾਣੀ ਦਾ ਵੀ ਬਹੁਤ ਜ਼ਿਆਦਾ ਬਚਤ ਹੋਊਗੀ ਜੀ ਆਪਾਂ ਨੂੰ। ਜਿਹੜਾ ਆਪਾਂ ਪਾਣੀ ਉਹ ਆਪਾਂ ਲਾ ਲਾ ਰਹੇ ਸੀ ਫਸਲਾਂ ਨੂੰ, ਉਹ ਪਾਣੀ ਦਾ ਫਾਇਦਾ ਹੋ ਗਿਆ ਜੀ। ਬਿਜਲੀ ਦੀ ਬਚਤ ਹੋ ਗਈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ, ਇਹਦਾ ਇੱਕ ਤਰ੍ਹਾਂ ਸੋਨੇ ਦਾ ਸੁਹਾਗਾ ਹੀ ਆ ਜੀ ਫਸਲਾਂ ਵਾਸਤੇ।
ਮਤਲਬ ਕਿ ਜੇ ਇੱਕ ਗੱਲ ਕਹੀ ਆਪਾਂ ਵੀ ਜੇ ਮੀਂਹ ਪਵੇਗਾ, ਠੰਡ ਹੋਵੇਗੀ, ਤਾਂ ਅ, ਫਸਲ ਜਿਹੜੀ ਝਾੜ ਆ ਉਹਦੇ ਵਿੱਚ ਵਾਧਾ ਹੋਵੇਗਾ।
ਹਾਂ ਜੀ, ਵਾਧਾ ਹੋਵੇਗਾ ਜੀ, ਬਿਲਕੁਲ।